ਆਹ ਘੋੜਾ ਚੈੱਕ ਕਰੋ, ਪੂਰੀ ਐਂਡ ਕੁਆਲਿਟੀ ਪਈ ਆ, 23 ਮਾਡਲ ਆ, ਸਿਰਫ 6000 ਚੱਲਿਆ, ਕਿਸੇ ਵੀਰ ਦੇ ਘਰੇ ਖੜਾ ਗਾ, ਲੋਏ ਵੀਲ ਪਾਏ ਹੋਏ ਆ, ਕੱਲੀ ਕੱਲੀ ਚੀਜ਼ ਅਸੈਸਰੀ ਦੇਖ ਸਕਦੇ ਹੋ ਬਿਲਕੁਲ ਓਰੀਜਨਲ ਆ। ਨਾਲ ਦੇ ਟਾਇਰ ਆ ਜਿਹੜੇ ਗੁੱਡੀਆਂ ਹਲੇ ਤੱਕ ਘਸੀਆਂ ਵੀ ਨਹੀਂ ਹੈਗੀਆਂ, ਨਾਲ ਦੇ ਟਾਇਰ ਪਏ ਹੈਗੇ, 23 ਮਾਡਲ ਆਗਾ ਤੇ ਇਹ ਹੈਗਾ ਸੇਲ ਖਾਤਰ। ਤੇ ਜੇਕਰ ਕਿਸੇ ਵੀਰ ਨੇ ਲੈਣਾ ਤਾਂ ਮੈਂ ਨੀਚੇ ਨੰਬਰ ਦਿੱਤਾ ਹੋਇਆ, ਤਾਂ ਉਸ ਤੇ ਗੱਲ ਕਰਕੇ ਤੁਸੀਂ ਰੇਟ ਬਾਰੇ ਗੱਲ ਕਰ ਸਕਦੇ ਹੋ। ਪੂਰੀ ਓਰੀਜਨਲ ਦੀ ਗਾਰੰਟੀ ਹੈਗੀ, ਪੂਰਾ ਸਾਫ਼ ਪਿਆਗਾ, ਕਿਸੇ ਵੀਰ ਦੇ ਘਰੇ ਖੜਾ, ਨਗਦੋ ਨਗਦੀ ਵਾਲਾ ਕੰਮ ਹੈਗਾ। ਜੇਕਰ ਕਿਸੇ ਨੇ ਰੇਟ ਬਾਰੇ ਜਾਣਨਾਗਾ ਤਾਂ ਮੈਂ ਨੀਚੇ ਨੰਬਰ ਦਿੱਤਾ ਹੋਇਆਗਾ। ਸਿਰਫ 6000 ਚੱਲਿਆ ਹੋਇਆਗਾ, 23 ਮਾਡਲ ਆ, PB 31 Mansa ਦਾ ਨੰਬਰ ਹੈਗਾ, ਪੂਰੀ ਵਧੀਆ ਕੁਆਲਿਟੀ ਪਈ ਹੈਗੀ, ਲੋਏ ਵੀਲ ਜਮਾ ਨਵੇਂ ਪਏ ਆ, ਨਾਲ ਦੇ ਟਾਇਰ ਆ ਤੇ ਭੋਰਾ ਕਿਤੇ ਝਰੀਟ ਵੀ ਹੈ ਨਹੀਂਗੀ। ਜੇਕਰ ਤੁਸੀਂ ਨਵਾਂ ਲੈਣ ਚੱਲੇ ਹੋ ਤਾਂ ਇੱਕ ਵਾਰੀ ਇਸ ਬਾਈ ਨੂੰ ਫੋਨ ਲਾ ਕੇ ਜ਼ਰੂਰ ਪੁੱਛ ਲਿਓ। ਨਗਦੋ ਨਗਦੀ ਵਾਲਾ ਕੰਮ ਹੈਗਾ, ਪੂਰੀ ਵਧੀਆ ਕੁਆਲਿਟੀ ਪਈ ਆ, ਪੂਰਾ ਵਧੀਆ ਸਾਫ਼ ਪਿਆਗਾ, 6000 ਚੱਲਿਆਗਾ, 23 ਮਾਡਲ ਆ ਤੇ ਮਾਨਸਾ ਦਾ PB 31 number ਆਗਾ। ਜੇਕਰ ਇੰਟਰਸਟਿਡ ਹੈਗੇ ਹੋ ਤਾਂ ਬਾਈ ਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਨੀਚੇ ਨੰਬਰ ਵੀ ਜਿਹੜਾ ਦਿੱਤਾ ਹੋਇਆ।